ਭਾਜੀ, ਕੀ ਨਾਮ ਆਪਣਾ ਜੀ?
ਗੁਰਮੀਤ ਸਿੰਘ।
ਅੱਜ ਬਿਜਲੀ ਘਰ ਦੇ ਵਿੱਚ ਕੀ ਪਰੇਸ਼ਾਨੀਆਂ ਨੂੰ ਲੈ ਕੇ ਤੁਸੀਂ ਅੱਜ ਆਏ ਹੋ?
ਭਾਈ, ਸਾਢੇ ਛੇ ਵਜੇ ਦੀ ਸਵੇਰ ਦੀ ਲਾਈਟ ਗਈ ਹੈ ਹਾਊਸਿੰਗ ਬੋਰਡ ਕਲੋਨੀ, ਭੱਟੀਆਂ ਵਾਲੀ ਬਸਤੀ, ਸ਼ਾਂਤੀ ਨਗਰ, ਤੇ ਨਾ ਤਾਂ ਪਾਣੀ ਹੈ ਜੀ ਇੱਕ ਵੀ ਬੂੰਦ, ਤੇ ਅਸੀਂ ਬੜੇ ਖੱਜਲ ਖਰਾਬ ਹੋ ਰਹੇ। ਸਵੇਰ ਦੇ ਇੱਥੇ ਧਰਨਾ ਦੇ ਰਹੇ ਹਾਂ, ਇਹਨਾਂ ਦੀ ਮਿੰਨਤਾਂ ਕਰ ਰਹੇ ਹਾਂ, ਜਈ ਸਾਰਿਆਂ ਦੀ, ਕੋਈ ਗੱਲ ਨਹੀਂ ਸੁਣ ਰਹੇ ਸਾਡੀ।
ਕੀ ਇੱਥੇ ਦਫ਼ਤਰ ਕੀ ਕੋਈ ਅਧਿਕਾਰੀ ਮਿਲਿਆ ਕਿ ਨਹੀਂ ਮਿਲਿਆ ਕੋਈ?
ਅਧਿਕਾਰੀ ਤਾਂ ਆਏ ਸੀ ਜੀ, ਉਹ ਕਹਿੰਦੇ ਵੀ ਉਹਨਾਂ ਨੇ ਪ੍ਰਾਈਵੇਟ ਬੰਦੇ ਤੋਂ ਕਰਾ ਲਓ, ਤੇ ਜਿਹੜੇ ਇਹਨਾਂ ਦੇ ਲਾਈਨਮੈਨ ਆ, ਮੈਨੂੰ ਨਾਂ ਨਹੀਂ ਪਤਾ, ਦੋ ਤਿੰਨ ਜਾਣੇ ਸੀ, ਉਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਏ, ਉਹ ਭੱਜ ਗਏ ਜੀ।
ਐਕਸੀਅਨ ਦੀ ਰਿਕਾਰਡਿੰਗ, ਉਹ ਕਹਿੰਦਾ ਜਈ ਨੂੰ ਮਿਲੋ, ਜਈ ਕਹਿੰਦਾ ਐਕਸੀਅਨ ਨੂੰ ਮਿਲੋ।
ਕੋਈ ਗੱਲ ਨਹੀਂ ਸੁਣ ਰਿਹਾ ਜੀ, ਇੱਕ ਦੂਜੇ ਦੇ ਸੁੱਟੀ ਜਾਂਦੇ ਸਾਰੇ।
ਕੀ ਮੰਗ ਕੀ ਕਰਦੇ ਸਰ?
ਉਹ ਮੰਗ ਸਰ, ਬਿਜਲੀ ਆਵੇ ਘਰੇ, ਪਾਣੀ ਪੂਣੀ ਭਰੀਏ, ਬੱਚੇ ਪਾਣੀ ਪੀਣ ਤੋਂ ਤਰਸੇ ਹੋਏ ਆ ਜੀ। ਬੁਰਾ ਹਾਲ ਆ, ਨਾ ਨਹਾਤੇ ਧੋਤੇ ਸਵੇਰ ਦੇ, ਉਹਦਾ ਕੰਮ ਤੇ ਵੀ ਨਹੀਂ ਗਏ, ਬੁਰਾ ਹਾਲ ਆ।
ਗਰੀਬਾਂ ਦੀ ਲਾਈਟ ਕੱਟਣ ਨਾਲ ਤਾਂ ਇਹਨਾਂ ਭਗਵੰਤ ਮਾਨ ਨਾਲ ਮੱਥਾ ਲਾਉਣ, ਧਈਏ ਨਾਲ ਲਾਉਣ, ਭੁੱਲਰ ਨਾਲ ਲਾਉਣ, ਸਾਡੇ ਗਰੀਬਾਂ ਦੀਆਂ ਲਾਈਟਾਂ ਕੱਟ ਕੇ ਥੋੜਾ ਮੱਥਾ ਇਹਨਾਂ ਨਾਲ ਲੱਗਣਾ।
ਗਰੀਬਾਂ ਨਾਲ ਨਾ ਕੀ ਬਣੇਗਾ ਇਹਨਾਂ ਦਾ?
ਕੌਣ ਸੁਣੇਗਾ ਇਹਨਾਂ ਦੀ ਸਾਡੇ ਕੋਲ?
ਸਰ, ਕੀ ਨਾਮ ਆਪਣਾ ਜੀ?
ਰਾਜ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
Housing board colony.
ਜਾਂ ਭੱਟੀ ਵਾਲੀ ਬੱਸੀ ਨੂੰ ਆਉਂਦੀ ਜਾਂ ਸ਼ਾਂਤੀ ਨਗਰ ਜਾਂ ਹਾਊਸਿੰਗ ਬੋਰਡ।
ਪਤਾ ਕੀ ਹੈ, ਉਹ ਸਾਰੇ ਵੀ ਡਿਫਾਲਟ ਹੁੰਦੇ, ਇਸ ਤਰ੍ਹਾਂ ਦਾ ਕੋਈ ਹੈ ਨਹੀਂ ਕਿ ਆਰਸਨਲ ਹੀ ਬੰਦ ਹੋ।
ਨਹੀਂ ਭਾਜੀ, ਸਭ ਤੋਂ ਜ਼ਿਆਦਾ ਦਿੱਲੀ ਦੇ
ਇਹ ਹੋ ਸਕਦਾ
ਸਰ, ਕੀ ਮਸਲਾ?
ਬੋਰਡ ਦੀ ਜੁਆਇੰਟ ਫੋਰਮ ਵੱਲੋਂ ਸਟ੍ਰਾਈਕ ਕੀਤੀ ਗਈ ਹੈ।
ਸਰ, ਕਾਹਦੀ ਕੀਤੀ ਗਈ ਹੈ?
ਸਟ੍ਰਾਈਕ ਹੈ, ਕੁਝ ਮੰਗਾਂ ਹੈਗੀਆਂ, ਜਿਵੇਂ ਕਿ ਇਹਨਾਂ ਦਾ ਡੀਏ ਰੁਕਿਆ ਹੋਇਆ ਹੈ।
ਅੱਛਾ ਜੀ।
ਕੁਝ ਮੁਲਾਜ਼ਮਾਂ ਦੀ ਪ੍ਰਮੋਸ਼ਨ ਰੁਕੀਆਂ ਹੋਈਆਂ ਨੇ।
ਠੀਕ ਹੈ ਜੀ।
ਅਤੇ ਕੁਝ ਹੋਰ ਪਰਸਨਲ ਇਸ਼ੂ ਹੈ ਨੇ ਜਿਹਨੂੰ ਸੌਰਟ ਆਊਟ ਕਰਨ ਲਈ ਹੜਤਾਲ ਕੀਤੀ ਗਈ ਹੈ, ਤੇ ਸਾਰੇ ਹੀ ਮੁਲਾਜ਼ਮ ਹੜਤਾਲ ਤੇ। ਹੋਇਆ ਕਿ ਆਪਣਾ ਆਰਸਨਲ ਫੀਡਰ ਬੰਦ ਹੋਇਆ, ਤੇ ਆਰਸਨਲ ਫੀਡਰ ਹੁਣ ਉਸ ਫੀਡਰ ਨੇ ਜਿਹੜਾ ਫਾਲਟ, ਉਹਨੂੰ ਟਰੇਸ ਕਰਨ ਲਈ ਕੋਈ ਬੰਦਾ ਹੀ ਨਹੀਂ ਹੈਗਾ।
ਸਰ, ਜਿਹੜੇ ਕਿਹੜੇ ਮੁਲਾਜ਼ਮ ਰੱਖੇ ਨੇ, ਉਹ ਛੁੱਟੀ ਤੇ ਨੇ ਤੇ ਉਹ ਚਲੋ, ਉਹ ਤਾਂ ਕਿਹੜੇ ਇਹਨਾਂ ਦੀ ਬਿਜਲੀ ਸਵੇਰ ਦੀ ਬੰਦ, ਉਹ ਤਾਂ ਠੀਕ ਕਰਕੇ ਜਾਣ ਨਾ।
ਨਹੀਂ, ਹੜਤਾਲ ਤੇ ਸਰ।
ਸਾਰੇ।
ਸਰ, ਸਟ੍ਰਾਈਕ ਉਹਨਾਂ ਨੇ ਕੰਮ ਹੀ ਨਹੀਂ ਕਰਨਾ, ਸਟ੍ਰਾਈਕ
ਪਰ ਦਿੱਕਤ ਤਾਂ ਹੈਗੀ ਨਾ ਉਹਨਾਂ ਨੂੰ ਵਿਚਾਰਿਆਂ ਨੂੰ।
ਹਾਂ, ਮਾਸ ਕੈਜੂਅਲ ਸਾਰੇ ਨੇ। ਘੱਟੋ ਘੱਟ ਪਹਿਲਾਂ ਤਿੰਨ ਦਿਨ ਦੀ ਸਟ੍ਰਾਈਕ ਸੀ, ਫਿਰ ਫਰਦਰ ਐਕਸਟੈਂਡ ਹੋ ਗਈ ਹੈ, ਪੰਜ ਦਿਨ ਦੀ ਹੋਰ ਕਰਤੀ ਹੈ।
ਸਰ, ਇਹ ਜਿਹੜੇ ਸਟ੍ਰਾਈਕ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਬਾਈ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਉੱਤੇ ਤੁਹਾਡਾ ਕੀ ਕਹਿਣਾ ਜੀ?
ਜੀ, ਜੀ। ਸਰ, ਇਹ ਬਹੁਤ ਮੈਂ ਇਹਦੀ ਨਿਖ- ਨਿਖੇਧੀ ਕਰਦਾ ਸਰ। ਅਸੀਂ ਵੀ ਸਾਡੀ ਵੀ ਸੇਮ ਮੰਗਾਂ ਹੈਗੀਆਂ, ਡੀਏ ਮੇਰਾ ਵੀ ਰੁਕਿਆ ਹੋਇਆ, ਪਰ ਆਮ ਲੋਕਾਂ ਨੂੰ ਪਰੇਸ਼ਾਨ ਕਰਕੇ ਇਸ ਤਰ੍ਹਾਂ ਮੰਗਾਂ ਮਨਾਉਣੀਆਂ, ਇਹ ਤਾਂ ਬਹੁਤ ਨਿਖੇਧੀ ਹੈ ਇਹਦੀ ਇਹਦੀ ਮੈਂ ਬੜੀ ਨਿੰਦਾ ਕਰਦਾ। ਮੈਂ ਵੀ ਇੱਕ ਮੁਲਾਜ਼ਮ ਹਾਂ ਜੋ ਚਾਰ ਦਿਨ ਤੋਂ ਅਸੀਂ ਇਸ ਲਗਾਤਾਰ ਚੌਵੀ ਘੰਟੇ ਡਿਊਟੀ ਕਰ ਰਹੇ ਹਾਂ।
ਸਰ, ਹਾਲੇ ਵੀ ਲੱਖ ਲੱਖ ਜਾਂ ਅੱਸੀ ਅੱਸੀ ਹਜ਼ਾਰ ਰੁਪਈਆ ਮੁਲਾਜ਼ਮਾਂ ਦੀ ਤਨਖਾਹ ਗਈ, ਹਾਲੇ ਵੀ ਮੰਗਾਂ ਕਰ ਰਹੇ ਆ।
ਜੀ ਜੀ ਸਰ, ਜਿੰਨੀਆਂ ਸਾਨੂੰ ਤਨਖਾਹ ਮਿਲਦੀ ਹੈ, ਮੈਂ ਕਿਹਾ ਪ੍ਰਾਈਵੇਟ ਦੇ ਕੰਪੈਰੀਜ਼ਨ ਕੀਤੇ ਬਹੁਤ ਤਨਖਾਹਾਂ ਨੇ, ਤੇ ਜਿੰਨਾ ਚਲੋ ਸਰਕਾਰ ਨਾਲ ਬਹਿ ਕੇ ਟੇਬਲ ਟਾਕ 'ਤੇ ਗੱਲ ਹੋ ਸਕਦੀ ਹੈ, ਪਰ ਆਮ ਲੋਕਾਂ ਨੂੰ ਪਰੇਸ਼ਾਨ ਕਰਕੇ ਇਸ ਤਰ੍ਹਾਂ ਮੰਗਾਂ ਮਨਾਉਣੀਆਂ ਸਹੀ ਗੱਲ ਨਹੀਂ ਹੈ।
ਸਰ, ਸਾਰੀ ਲਾਈਟ ਹੀ ਬੰਦ ਹੈਗੀ, ਚਾਰ ਮਹੱਲਿਆਂ ਦੀ, ਐਸੀ ਸਮਾਜ ਦੇ ਵਿੱਚੋਂ ਮਹੱਲਿਆਂ ਦੀ ਜਿਹੜੀ ਹੈਗੀ ਹੈ ਉਹ ਲਾਈਟ ਬੰਦ ਕੀਤੀ ਗਈ ਹੈ ਜੀ।
ਸਰ, ਇਹ ਕੋਈ ਹੈ ਨਾ ਪਰਟੀਕੂਲਰ ਸਮਾਜ ਨਹੀਂ ਹੈ, ਆਸਨਾ ਫੀਡਰ ਹੈ। ਉਸ 'ਚ ਸਾਰਾ ਹੀ ਕੈਟਾਗਰੀ, ਕੋਈ ਵੀ ਫੀਡਰ ਲੈ ਲਓ, ਉਸ 'ਚ ਸਾਰੇ ਹੀ ਯੂਨਿਟੀ ਹੁੰਦੀ ਹੈ। ਉਸ 'ਚ ਬਿਜਲੀ ਮੁਲਾਜ਼ਮ ਹੋਣਗੇ, ਪੁਲਿਸ ਵਾਲੇ ਵੀ ਹੋਣਗੇ, ਹਰ ਕੈਟਾਗਰੀ ਦੇ ਲੋਕ ਹੁੰਦੇ ਨੇ।
ਕੋਈ ਹੱਲ ਕਰ ਰਹੇ ਉਹਨਾਂ ਦਾ ਵਿਚਾਰਿਆਂ ਦਾ?
ਜੀ ਸਰ, ਹੁਣ ਇੱਕ ਪਹਿਲਾਂ ਸੁਬਾਹ ਦੋ ਬੰਦੇ ਬੁਲਾਏ ਸੀ ਸਰ, ਉਹ ਯੂਨੀਅਨ ਵਾਲਿਆਂ ਨੇ ਉਹ ਦੋਵੇਂ ਬੰਦੇ ਭਜਾਤੇ। ਫਿਰ ਇੱਕ ਬੰਦਾ ਆਇਆ ਸੀਗਾ, ਉਹ ਵੀ ਬੰਦਾ ਭਜਾਤਾ ਯੂਨੀਅਨ ਵਾਲਿਆਂ ਨੇ।
ਕੀ ਇਹਨਾਂ ਦਾ ਹੱਲ ਕੀ ਕਰੋਗੇ ਹੁਣ ਤੁਸੀਂ?
ਸਰ, ਹੁਣ ਕਿਸੇ ਤਰ੍ਹਾਂ ਇੱਕ ਬੰਦਾ ਅਰੇਂਜ ਕਰ ਰਹੇ ਆ ਤੇ ਉਹ ਆ ਕੇ ਫਾਲਟ ਕਲੀਅਰ ਕਰਕੇ ਜਾਊਗਾ ਸਰ।
ਠੀਕ ਹੈ ਸਰ।
ਸਰ, ਕਿੰਨੇ ਸਮੇਂ 'ਚ ਹੋ ਜਾਏਗਾ ਹਾਲ?
ਸਰ, ਮੋਸਟ ਪ੍ਰੋਬਬਲੀ ਇਹ ਘੰਟੇ ਦੇ ਅੰਦਰ ਸੋਲ ਸੌਰਟ ਆਊਟ ਹੋ ਜਾਊਗਾ।